ਹਾਂਜੀ, ਪੋਜੀਸ਼ਨ ਤਾਂ ਵੈਸੇ ਵਧੀਆ ਲੱਗ ਰਹੀ ਹੈ। ਹਾਂਜੀ, ਮਿਹਨਤ ਕਰ ਰਹੇ ਹਾਂ। ਹਾਂਜੀ, ਰਾਤ ਜਾ ਰਹੇ ਹਾਂ ਰੋਜ਼ ਅਸੀਂ, ਵਧੀਆ ਲੱਗ ਰਿਹਾ ਹੈ ਸਾਨੂੰ।
ਸਰ, ਤੁਸੀਂ ਵੀ ਜਿਹੜਾ ਹੈਗਾ ਕੈਂਡੀਡੇਟ ਹੋ ਤੇ ਤੁਸੀਂ ਕੀ ਕਹਿਣਾ ਚਾਹੋਗੇ?
ਹਾਂਜੀ, ਮੈਂ ਜੀ ਵਾਰਡ ਨੰਬਰ 12 ਤੋਂ ਤੇ ਮੈਡਮ ਹੈਗੇ 11 ਤੋਂ ਜੀ।
ਜੀ।
ਤੇ ਪੋਜੀਸ਼ਨ ਇਸ ਤਰ੍ਹਾਂ ਹੈ ਜੀ ਕਿ ਜਿਹੜੇ ਤਾਂ ਸਾਡੇ ਵਾਰਡ ਦੇ ਅੰਦਰ ਆਉਂਦੇ ਏਰੀਏ ਜਾਂ ਕਹਿ ਲਓ ਕਿ ਮਸਜਿਦ ਦੇ ਅੰਦਰ, ਕਮੇਟੀ ਹਦੂਦ ਦੇ ਅੰਦਰ ਆਉਂਦੇ, ਉਹ ਤਾਂ ਤਕਰੀਬਨ ਡਿਵੈਲਪ ਹੋ ਚੁੱਕੇ ਸਾਡੇ। ਸਾਡੀ ਵੱਡੀ ਸਮੱਸਿਆ 11 ਔਰ 12 ਦੀ ਸਭ ਤੋਂ ਵੱਡੀ ਸਮੱਸਿਆ ਇਹ ਹੈ ਕਿ ਇਹ ਕੁਝ ਮਸਤੀਲਾਂ ਕਮੇਟੀ ਹਦੂਦ ਤੋਂ ਬਾਹਰ ਆਉਂਦੀਆਂ, ਜਿਹੜੀਆਂ ਕਿ ਅੰਡਰ ਡਿਵੈਲਪਮੈਂਟ ਏਰੀਏ ਨੇ ਜੀ, ਉੱਥੇ ਡਿਵੈਲਪਮੈਂਟ ਨਹੀਂ ਹੋਈ। ਸਾਡਾ ਵੱਡਾ ਇਸ਼ੂ ਇਹੀ ਹੈ ਕਿ ਉੱਥੇ ਵਾਟਰ ਸਪਲਾਈ ਦੀ, ਉੱਥੇ ਗਲੀਆਂ ਨਾਲੀਆਂ ਲਾਈਟਾਂ ਦੀ ਸਮੱਸਿਆ ਆ। ਅਸੀਂ ਲੋਕਾਂ ਨਾਲ ਵਾਅਦਾ ਕੀਤਾ ਕਿ ਉਹ ਅਸੀਂ ਇਮੀਡੀਏਟਲੀ, ਕਿਉਂਕਿ ਅਸੀਂ ਸਰਕਾਰ ਦੇ ਨਾਲ ਜੁੜੇ ਹਾਂ, ਝਾੜੂ ਪਾਰਟੀ ਨਾਲ ਜੁੜੇ ਹਾਂ, ਸਾਨੂੰ ਬਹੁਤ ਜ਼ਿਆਦਾ ਉਮੀਦਾਂ ਹਨ। ਸਾਨੂੰ ਮੋਦੀ ਸਾਹਿਬ ਦੇ ਬਹੁਤ ਵੱਡੀਆਂ ਉਮੀਦਾਂ ਹਨ, ਸਾਨੂੰ ਭਗਵੰਤ ਮਾਨ ਦੀ ਜਿਹੜੀ ਸਰਕਾਰ ਹੈ ਉਹਦੇ ਵਿੱਚ ਬਹੁਤ ਜ਼ਿਆਦਾ ਉਮੀਦਾਂ ਹਨ ਕਿ ਸਾਡੀਆਂ ਜਿਹੜੀਆਂ ਜਿਹਨਾਂ ਆਸਾਂ ਦੇ ਨਾਲ ਅਸੀਂ ਇਹਨਾਂ ਨਾਲ ਜੁੜੇ ਹਾਂ, ਸਾਡੀ ਉਹਨਾਂ ਆਸਾਂ ਨੂੰ ਬਿਲਕੁਲ ਪੂਰੀ ਹੋਊਗੀ।
Thank you sir, ਬਹੁਤ ਬਹੁਤ ਮਿਹਰਬਾਨੀ।
ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅਸੀਂ ਵਾਰਡ ਨੰਬਰ 11 ਤੋਂ ਬੋਲਦੇ ਹਾਂ, ਜੋ ਕਿ ਸਾਡੀ ਨਗਰ ਪੰਚਾਇਤ ਦੀ ਇਲੈਕਸ਼ਨ ਹੋ ਰਹੀ ਆ ਤੇ ਅਸੀਂ ਆਪਣੇ ਵੱਲੋਂ ਆਪਣੀ ਭੈਣ ਸੁਰਿੰਦਰ ਕੌਰ, ਜਿਨ੍ਹਾਂ ਦਾ ਚੋਣ ਨਿਸ਼ਾਨ ਗੈਸ ਸਿਲੰਡਰ ਤੇ 11 ਨੰਬਰ ਵਾਰਡ ਤੋਂ ਉਮੀਦਵਾਰ ਨੇ। ਉਹਨਾਂ ਦਾ ਪਰਿਵਾਰ ਹਮੇਸ਼ਾ ਸਾਡੇ ਮੁਹੱਲਾ ਨਿਵਾਸੀਆਂ ਦੇ ਦੁੱਖ ਸੁੱਖ ਦੇ ਸਾਥ ਦਿੰਦੇ ਨੇ ਤੇ ਅਸੀਂ ਸਾਰੇ ਮੁਹੱਲਾ ਨਿਵਾਸੀ ਜਿਹੜੇ ਆਪਣੀ ਸਹਿਮਤੀ ਦੇ ਨਾਲ, ਪੂਰੇ ਸਮਰਥਨ ਦੇ ਨਾਲ ਉਹਨਾਂ ਨੂੰ ਅਸੀਂ ਇਲੈਕਸ਼ਨ ਵਿੱਚ ਖੜ੍ਹੇ ਕਰ ਰਹੇ ਹਾਂ। ਸੋ ਸਾਰਿਆਂ ਨੂੰ ਬੇਨਤੀ ਹੈ ਕਿ ਵਾਰਡ ਵਾਸੀਆਂ ਨੂੰ ਕਿ ਤੁਸੀਂ ਸਾਰਿਆਂ ਨੇ ਰਲ ਮਿਲ ਕੇ ਸੁਰਿੰਦਰ ਕੌਰ ਦਾ ਸਾਥ ਦੇਣਾ।
ਅਸੀਂ ਹਮੇਸ਼ਾ ਉੱਦਾਂ ਹੀ ਸਾਥ ਦੇਵਾਂਗੇ। ਜੋ ਵੀ ਜਨਤਾ ਦੇ ਨਾਲ ਅਸੀਂ ਵਾਅਦੇ ਕੀਤੇ ਆ, ਉਹਨਾਂ ਨੂੰ ਪੂਰਾ ਕਰਾਂਗੇ ਤੇ ਜੋ ਵੀ ਸਾਡੇ ਤੋਂ ਹੋ ਸਕਿਆ, ਅਸੀਂ ਸਾਰਿਆਂ ਦਾ ਪੂਰਾ ਸਾਥ ਦੇਵਾਂਗੇ। ਨਾਲੀਆਂ, ਗਲੀਆਂ, ਜੋ ਵੀ ਸਾਡੇ ਤੋਂ ਹੋ ਸਕਿਆ ਪੂਰਾ ਸਹਿਯੋਗ ਦੇਵਾਂਗੇ। ਜੋ ਜੋ ਵਾਅਦੇ ਕੀਤੇ ਅਸੀਂ ਉਹਤੇ ਪੂਰਾ ਪੂਰੇ ਉਤਰਾਂਗੇ।
ਤੁਸੀਂ ਇਹਦੇ ਬਾਰੇ 'ਚ ਕੀ ਕਹਿਣਾ ਚਾਹੋਗੇ ਕਿ ਮਤਲਬ ਜਿਹੜਾ ਹੈਗਾ ਤੁਹਾਡੇ ਮਨ ਦੇ ਵਿੱਚ ਆਇਆ ਕਿ ਮੈਂ ਆਪਣੀ ਮਿਸਿਸ ਨੂੰ ਇਸ ਵਾਰਡ ਦੇ ਵਿੱਚੋਂ ਉਮੀਦਵਾਰ ਵਾਸਤੇ ਖੜੀ ਕਰਾਂ, ਕੀ ਤੁਸੀਂ ਕੀ ਉਪਲਬਧੀਆਂ ਤੁਹਾਡੀਆਂ, ਮਤਲਬ ਕੀ ਚਾਹੁੰਦੇ ਹੋ?
ਪਹਿਲਾਂ ਤਾਂ ਜੀ ਮੈਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਬੁਲਾਉਣਾ ਤੇ ਮੇਰਾ ਸਭ ਤੋਂ ਮੇਨ ਮੁੱਦਾ ਇਹ ਆ ਕਿ ਜੋ ਸਾਡਾ ਇਹ ਪਿੱਛੇ ਤੋਂ ਰਸਤਾ ਆ ਰਿਹਾ, ਤੁਸੀਂ ਦੇਖ ਰਹੇ ਹੋ ਇਹ ਤਕਰੀਬਨ ਇੱਧਰ ਸਭ ਤੋਂ ਜ਼ਿਆਦਾ ਜੋ ਚਿੱਟੇ ਦੀ ਵਿਕਰੀ ਹੁੰਦੀ ਆ।
ਜੀ,
ਤੇ ਪਿਛਲੇ ਦਿਨੀ ਮੇਰੇ ਨਾਲ ਮੇਰੇ ਘਰ ਤੇ ਆਣ ਕੇ ਉਹਨਾਂ ਨੇ ਇੱਕ ਹਮਲਾ ਵੀ ਕੀਤਾ ਤੇ ਉਹਨਾਂ ਨੇ ਖੁਦ ਬਕਾਇਦਾ ਕਿਹਾ ਕਿ ਅਸੀਂ ਚਿੱਟਾ ਵੇਚਦੇ ਹਾਂ, ਤੁਸੀਂ ਕਰੋ ਜੋ ਕਰਨਾ। ਜਿਸ ਦੀ ਮੈਂ ਬਕਾਇਦਾ ਪ੍ਰਸ਼ਾਸਨ ਔਰ ਮੌਜੂਦਾ ਸਰਕਾਰ ਦੇ ਧਿਆਨ ਹਿੱਤ ਵੀ ਲਿਆਂਦਾ, ਜੋ ਉਹਨਾਂ ਤੇ ਕੋਈ ਕਾਰਵਾਈ ਨਹੀਂ ਹੋਈ। ਇਸ ਕਰਕੇ ਸਾਡੇ ਕੋਲ ਕੋਈ ਪਾਵਰ ਨਹੀਂ ਸੀ ਕਿ ਅਸੀਂ ਕਿਸੇ ਨੂੰ ਕੁਛ ਕਹੀਏ ਤੇ ਉਹ ਅਗਲੇ ਜੇ ਅਸੀਂ ਕਿਸੇ ਨੂੰ ਰੋਕਦੇ ਆ, ਇੱਧਰੋਂ ਜਿਵੇਂ ਚਿੱਟੇ ਵਾਲੇ ਲੰਘਦੇ ਆ, ਜਾਂ ਅਸੀਂ ਉਹਨਾਂ ਨੂੰ ਰੋਕਦੇ ਆ, ਉਹ ਕਹਿੰਦੇ ਵੀ ਤੁਸੀਂ ਕੌਣ ਆ?
ਇਸ ਲਈ ਮੈਂ ਇਸ ਚੀਜ਼ ਨੂੰ ਬੰਦ ਕਰਨ ਲਈ ਆਪਣੇ, ਕਿਉਂਕਿ ਜੋ ਲੇਡੀਜ਼ ਰਿਜ਼ਰਵ ਆ, ਜੇ ਜੈਂਟਸ ਹੁੰਦੀ ਤਾਂ ਮੈਂ ਖੁਦ ਇੱਥੇ ਖੜ੍ਹਨਾ ਸੀਗਾ, ਲੇਕਿਨ।
ਤੁਸੀਂ ਆਮ ਆਦਮੀ ਦੇ ਨਾਲ ਜੁੜੇ ਹੋਏ ਆ, ਰਿਲੇਟਡ ਆ, ਕੀ ਕਾਰਨ ਹੋ ਗਏ ਤੁਹਾਨੂੰ ਟਿਕਟ ਨਹੀਂ ਮਿਲੀ?
ਕਿਉਂਕਿ ਮੈਂ ਇੱਕ ਬਹੁਤ ਗਰੀਬ ਪਰਿਵਾਰ ਤੋਂ ਉੱਠਿਆ ਔਰ ਗਰੀਬ ਪਰਿਵਾਰ ਦੇ ਵਿੱਚ ਜਨਮ ਲਿਆ। ਇਹ ਮੇਰੇ ਲਈ ਬਹੁਤ ਵੱਡਾ ਘਾਤਕ ਸਿੱਧ ਹੋਇਆ ਵੀ ਇਹ ਸਰਮਾਏਦਾਰ ਲੋਕਾਂ ਨੂੰ ਜਿਹੜੀਆਂ ਆਮ ਆਦਮੀ ਪਾਰਟੀ ਦੀਆਂ ਟਿਕਟਾਂ ਦਿੱਤੀਆਂ ਗਈਆਂ ਔਰ ਮੈਂ ਇੱਥੋਂ ਵੱਡੀ ਲੀਡ ਦੇ ਨਾਲ ਜਿੱਤਣਾ ਵੀ ਆ, ਕਿਉਂਕਿ ਮੇਰੇ ਨਾਲ ਮੇਰੇ ਲੋਕ ਆ, ਮੇਰੇ ਵਾਰਡ ਦੇ ਵਾਸੀ ਆ ਔਰ ਮੈਨੂੰ ਪਤਾ ਆ, ਮੈਨੂੰ ਪੂਰੇ ਇੱਕ ਇੱਕ ਵਾਰਡ ਦੇ ਵਾਸੀ ਦੇ ਉੱਪਰ ਪੂਰਾ ਵਿਸ਼ਵਾਸ ਆ ਕਿ ਮੈਨੂੰ ਵੋਟ ਪਾ ਕੇ ਉਹ ਕਾਉਂਸਲਰ ਬਣਾਉਣਗੇ।
ਆਦਮੀ ਪਾਰਟੀ ਦੇ ਤੋਂ ਚੋਣ ਜਿਹੜੀ ਵਾਰਡ ਨੰਬਰ 3 ਦੇ ਵਿੱਚੋਂ ਲੜ ਰਹੀ ਹਾਂ ਤੇ ਜਿਹੜੀ ਸਾਡੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਉਹਨੇ ਪਹਿਲਾਂ ਵੀ ਬਹੁਤ ਕੁਝ ਕੀਤਾ ਹੈ। ਜੋ ਰਹਿੰਦੇ ਕੰਮ ਹਨ ਤੇ ਉਹ ਜਿਸ ਵੇਲੇ ਸਾਡੀ ਕਮੇਟੀ ਬਣ ਜਾਂਦੀ ਹੈ ਤੇ ਅਧੂਰੇ ਕੰਮ ਜਿਹੜੇ ਸੀ ਉਹ ਨੇਪਰੇ ਚਾੜਾਂਗੇ।
ਅਸੀਂ ਅੱਜ ਮੈਡਮ ਹਰਬੰਸ ਕੌਰ ਦੀ ਕੰਪੇਨ ਦੇ ਵਿੱਚ ਆਏ ਹਾਂ। ਸਾਡੀ ਮੈਡਮ ਹਰਬੰਸ ਕੌਰ ਜੀ, ਇਹਨਾਂ ਨੂੰ ਰੂੜੀ ਸਾਹਿਬ ਨੇ 3 ਨੰਬਰ ਵਾਰਡ ਤੋਂ ਟਿਕਟ ਦਿੱਤੀ ਆ ਔਰ ਅਸੀਂ ਇਹਨਾਂ ਦੀ ਕੰਪੇਨ ਕੀਤੀ ਆ। ਅਸੀਂ ਸਾਰੇ ਘਰਾਂ ਦੇ ਵਿੱਚ ਗਏ ਆ। ਇਹਨਾਂ ਦਾ ਜਿੱਦਾਂ ਦੇਖਣ ਨੂੰ ਆਇਆ ਕਿ ਲੋਕ ਬਹੁਤ ਇਹਨਾਂ ਦੇ ਨਾਲ ਜੁੜੇ ਆ। ਇਹ 25-30 ਸਾਲ ਤੋਂ ਲੋਕਾਂ ਦੇ ਨਾਲ ਜੁੜੇ, ਲੋਕਾਂ ਦੇ ਕੰਮ ਕਰਾਉਂਦੇ ਆ ਤੇ ਸਾਡੀ ਇਹੀ ਕੋਸ਼ਿਸ਼ ਆ ਕਿ ਅਸੀਂ ਮਾਹਿਲਪੁਰ ਦੇ ਵਿੱਚ 13 ਦੀਆਂ 13 ਸੀਟਾਂ ਜਿੱਤ ਕੇ ਤੇ ਅਸੀਂ ਆਪਣੀ ਕਮੇਟੀ ਬਣਾਈਏ ਤੇ ਮਾਹਿਲਪੁਰ ਦੀ ਵੱਧ ਤੋਂ ਵੱਧ ਡਿਵੈਲਪਮੈਂਟ ਕਰੀਏ ਤੇ ਲੋਕ ਜਿੰਨੇ ਵੀ ਅਸੀਂ ਕੈਂਡੀਡੇਟ ਖੜ੍ਹੇ ਕੀਤੇ ਆ, ਇਹ ਲੋਕਾਂ ਦੀ ਪਸੰਦ ਦੇ ਕੈਂਡੀਡੇਟ ਆ, ਲੋਕ ਇਹਨਾਂ ਨੂੰ ਚਾਹੁੰਦੇ ਆ। ਤੇ ਬਾਕੀ ਜਿਹੜੀਆਂ ਪਾਰਟੀਆਂ ਆ, ਉਹਨਾਂ ਨੇ ਤਾਂ ਇਹ ਕੈਂਡੀਡੇਟ ਪੂਰੇ ਖੜ੍ਹੇ ਵੀ ਨਹੀਂ ਕਰ ਸਕੇ, ਜਿੱਦਾਂ ਕਾਂਗਰਸ ਹੋ ਗਈ ਜਾਂ BJP ਹੋ ਗਈ, ਇਹਨਾਂ ਨੇ ਆਜ਼ਾਦ ਖੜ੍ਹੇ ਕੀਤੇ ਆ। ਔਰ ਸਾਡੇ ਜਿਹੜੇ ਕੈਂਡੀਡੇਟ ਆ, ਇੱਕ ਨੰਬਰ ਕੈਂਡੀਡੇਟ ਆ, ਉਹ ਸਾਰਿਆਂ 'ਚ ਵਿਚਰਨ ਵਾਲੇ ਆ ਤੇ ਲੋਕਾਂ ਦੀ ਪਸੰਦ ਦੇ ਕੈਂਡੀਡੇਟ ਆ। ਤੇ ਅਸੀਂ ਆਪਣੀ ਕਮੇਟੀ ਬਣਾ ਕੇ ਇੱਕ ਵਾਰੀ ਫੇਰ ਮਾਹਿਲਪੁਰ ਦੇ ਵਿੱਚ ਲੋਕਾਂ ਨੂੰ ਇਹ ਦੱਸਣਾ ਚਾਹੁੰਦੇ ਆ ਕਿ ਆਮ ਆਦਮੀ ਪਾਰਟੀ ਜਿਹੜੀ ਆ, ਉਹ ਗਰੀਬਾਂ ਦੀ ਪਾਰਟੀ ਆ ਔਰ ਗਰੀਬਾਂ ਲਈ ਕੀ ਕਰ ਰਹੀ ਆ, ਤੁਹਾਨੂੰ ਸਾਰਿਆਂ ਨੂੰ ਪਤਾ ਅੱਜ ਤੱਕ ਜੋ ਕੁਛ ਕੀਤਾ। ਜਿਹੜੇ ਰਹਿੰਦੇ ਅਧੂਰੇ ਕੰਮ ਆ ਜਾਂ ਕੋਈ ਜਿਹੜੇ ਵਾਅਦੇ ਕੀਤੇ ਸੀ।
ਜੀ ਸਰ, ਕੀ ਨਾਮ ਆਪਣਾ?
ਮੇਰਾ ਨਾਮ ਚੌਧਰੀ ਗੁਰਪ੍ਰੀਤ ਸਿੰਘ। ਤੇ ਸਾਨੂੰ ਮੈਡਮ ਹਰਬੰਸ ਕੌਰ ਜੀ 3 ਨੰਬਰ ਵਾਰਡ ਤੋਂ ਖੜ੍ਹੇ ਆ ਤੇ ਰੂੜੀ ਸਾਹਿਬ ਨੇ ਇਹਨਾਂ ਨੂੰ ਐਮਸੀ ਦੀ ਟਿਕਟ ਦਿੱਤੀ ਹੈ, ਤਾਂ ਸਾਡਾ ਸਾਰਿਆਂ ਦਾ ਇਹੀ ਫਰਜ਼ ਆ ਕਿ ਅਸੀਂ ਵੱਧ ਤੋਂ ਵੱਧ ਵੋਟਾਂ ਪਾ ਕੇ ਮੈਡਮ ਹਰਬੰਸ ਕੌਰ ਜੀ ਨੂੰ ਐਮਸੀ ਬਣਾਈਏ। ਧੰਨਵਾਦ।
ਮੈਡਮ।
ਵਿਕਾਸ ਕਰਾਂਗੇ ਜੀ।
ਜੀ।
ਜੋ ਸਟਰੀਟ ਲਾਈਟਾਂ ਬੰਦ ਪਈਆਂ ਸਭ ਚਾਲੂ ਕਰਾਂਗੇ।
ਜੀ।
ਨਵੀਆਂ ਲਵਾਵਾਂਗੇ ਜਿਸ ਥਾਂ ਤੇ ਨਹੀਂ ਲੱਗੀਆਂ ਜੀ।
ਜੀ।
ਗਲੀਆਂ ਨਾਲੀਆਂ ਦੀ ਸਫਾਈ ਸਭ ਤੋਂ ਪਹਿਲਾਂ ਹੈ ਸਾਡਾ ਕੰਮ।
ਮੈਂ ਤਾਂ ਸਫਾਈ ਪਹਿਲੇ ਬਹੁਤ ਲੱਗਦੀ ਗਲੀਆਂ ਦੀ।
ਨਹੀਂ ਜੀ, ਅਸੀਂ ਆਪ ਅਸੀਂ ਆਪ ਕਰੀ ਦੀ ਜੀ ਆਪਣੇ ਘਰ ਅੱਗੇ।
ਹੋਰ ਕਰਾਂਗੇ? ਅੱਛਾ ਜੀ।
ਹਾਂਜੀ, ਕਿਉਂਕਿ ਸਾਡਾ 3 ਨੰਬਰ ਵਾਰਡ 'ਚ ਹੀ ਘਰ ਵਾ। ਹਾਂਜੀ, ਤੇ ਅਸੀਂ ਇੱਥੇ ਹੀ ਰਹਿ ਰਹੇ ਹਾਂ। ਦੂਸਰਾ ਅਸੀਂ ਸਭ ਤੋਂ ਵੱਡਾ ਮੁੱਦਾ ਸਾਡਾ ਪਾਰਕ ਦਾ ਜੀ। ਅਸੀਂ ਇਹ ਟੋਭੇ ਵਾਲੇ ਥਾਂ 'ਚ ਗੌਰਮੈਂਟ ਨੂੰ ਕਵਾਂਗੇ ਪਾਰਕ ਬਣਾ ਕੇ ਦਿਓ ਤੇ ਰਸਤਾ ਕੱਢੋ ਇੱਥੋਂ ਦੀ। ਅਸੀਂ ਦੋਨੋਂ ਸਾਈਡ ਤੋਂ ਘੁੰਮ ਘੁੰਮ ਕੇ ਜਾਈਦਾ ਜੀ। ਜਦੋਂ ਖਾਲੀ ਜਗ੍ਹਾ ਪਈ ਹੈ ਜੀ ਸਰਕਾਰ ਦੀ, ਫਿਰ ਸਾਨੂੰ ਇੱਥੋਂ ਰਸਤਾ ਚਾਹੀਦਾ।
ਜਿਹੜੀ ਮੌਜੂਦਾ ਸਰਕਾਰ ਹੈ, ਇਹ ਸਰਕਾਰ ਦੀਆਂ ਹੁਣ ਤੱਕ ਕਿਹੜੀਆਂ ਗੱਲਾਂ ਜਿਹੜੀਆਂ ਹੈਗੀਆਂ ਤੁਹਾਨੂੰ ਵਧੀਆ ਲੱਗੀਆਂ ਤੇ ਕੀ ਨਹੀਂ ਲੱਗਾ ਵਧੀਆ, ਜੋ ਤੁਸੀਂ ਜਿੱਤ ਕੇ ਉਹ ਕੁਝ ਕਰਨਾ ਚਾਹੁੰਦੇ ਹੋ?
ਦੇਖੋ ਜੀ, ਸਰਕਾਰ ਨੇ ਬੀਬੀਆਂ ਨੂੰ 1000 ਰੁਪਈਆ ਕਿਹਾ ਸੀ ਪਹਿਲਾਂ, ਉਹ ਅੱਜ ਤੱਕ ਨਹੀਂ ਮਿਲਿਆ ਜੀ, 3 ਸਾਲ ਹੋ ਚੱਲੇ ਆ। ਤੇ ਬਾਕੀ ਤਾਂ ਹੋਰ ਦੀ ਤਾਂ ਗੱਲ ਛੱਡੋ। ਪੈਨਸ਼ਨ 2500 ਕਹਿੰਦੇ ਸੀ, ਉਹ ਨਹੀਂ ਦੇ ਰਹੇ। ਚਲੋ ਥੋੜਾ ਬਹੁਤਾ ਜੋ ਆਟਾ ਦਾਲ ਸਕੀਮ ਤੋਂ ਪਹਿਲਾਂ ਚੱਲ ਰਹੀ ਹੈ।
ਜੀ, ਤੁਹਾਡੇ ਕਹਿਣ ਦਾ ਮਤਲਬ ਹੈ ਇਸ ਸਰਕਾਰ ਨੇ ਅਜੇ ਤੱਕ ਤੁਹਾਨੂੰ
ਅਜੇ ਤੱਕ ਤਾਂ ਕੁਝ ਨਹੀਂ ਦੇ ਰਹੇ, ਸਰਕਾਰੀ ਨੌਕਰੀਆਂ ਨਹੀਂ ਦੇ ਰਹੇ, ਸਾਡੇ ਬੱਚੇ ਪੜ੍ਹੇ ਲਿਖੇ ਬੇਰੁਜ਼ਗਾਰ ਘੁੰਮ ਰਹੇ।
ਜੇ ਤੁਸੀਂ ਜਿੱਤ ਜਾਂਦੇ ਆ ਤਾਂ ਪਹਿਲਾ ਕੰਮ ਕਿਹੜਾ ਕਰੋਗੇ?
ਪਹਿਲਾਂ ਤਾਂ ਆਪਣੇ ਵਾਰਡ ਦਾ ਸੁਧਾਰ ਕਰਾਂਗੇ।
ਵਾਰਡ ਵਿੱਚ ਪਹਿਲਾ ਸੁਧਾਰ ਕਿਹੜਾ ਕਰਨ ਵਾਲਾ ਹੈ?
ਲਾਈਟਾਂ ਦੀ ਪ੍ਰੋਬਲਮ ਜ਼ਿਆਦਾ ਹੈ ਜੀ, ਵਾਰਡ 'ਚ ਕਿਸੇ ਥਾਂ ਲਾਈਟ ਨਹੀਂ ਜਗ ਰਹੀ। ਸਾਡੇ ਐਮਸੀ 20 ਸਾਲ ਰਹੇ ਆ ਪਹਿਲਾਂ, ਤੇ ਉਹ ਅਜੇ ਤੱਕ ਉਹਨਾਂ ਨੂੰ ਬਾਰ-ਬਾਰ ਅਸੀਂ ਬੋਲੀਦਾ, ਉਹ ਬਾਹਰ ਰਹਿੰਦੇ ਆ ਤੇ ਮਹੱਲੇ 'ਚ ਰਹਿਣ ਤਾਂ ਤਾਂ ਹੀ ਪਤਾ ਲੱਗੇ ਜੀ ਉਹਨਾਂ ਨੂੰ। ਇੱਥੇ ਹਨੇਰਾ ਹੁੰਦਾ, ਅਸੀਂ ਤਾਂ ਆਪਣੀਆਂ ਲਾਈਟਾਂ ਲਵਾਈਆਂ। ਇਹ ਪਾਰਕ ਵੀ ਮੰਨ ਕੇ ਗਏ ਸੀ ਪਹਿਲਾਂ ਤੋਂ, ਜੋ ਪਹਿਲੇ ਹੁਣ ਆਮ ਆਦਮੀ ਪਾਰਟੀ 'ਚ ਗਏ ਸ਼ਸ਼ੀ ਬੰਗਰ ਜੀ, ਉਹ ਕਾਂਗਰਸ 'ਚ ਸੀ ਪਹਿਲਾਂ। ਅਸੀਂ ਉਹਨਾਂ ਨੂੰ ਉਦੋਂ ਕਿਹਾ ਸੀ ਜੀ ਦੋਨਾਂ ਨੂੰ ਅਸੀਂ ਜਿਤਾਵਾਂਗੇ ਤੇ ਸਾਨੂੰ ਇਹ ਸੁਵਿਧਾ ਦਿੱਤੀ ਜਾਵੇ ਪਾਰਕ ਦੀ, ਰਸਤੇ ਦੀ, ਪਰ ਕੋਈ ਨਹੀਂ ਕੰਮ ਹੋਇਆ ਜੀ। ਉਹ ਤਾਂ ਪਾਰਟੀਆਂ ਬਦਲ ਲਈਆਂ ਜੀ ਉਹਨਾਂ ਨੇ, ਕੰਮ ਕੋਈ ਨਹੀਂ ਕੀਤਾ।
ਬੀਬੀ ਵੋਟ।